ਗਲੀ ਬਣਾਉਣ ਨੂੰ ਲੈ ਕੇ ਭਿੜ ਗਈਆਂ ਦੋ ਧਿਰਾਂ। ਸ਼ਰੇਆਮ ਚੱਲੇ ਇੱਟਾਂ, ਰੋੜੇ, ਗੰਡਾਸੇ, ਕਿਰਪਾਨਾਂ। ਭਜਾ ਭਜਾ ਇੱਕ ਦੂਜੇ ਨੂੰ ਵੱਢ ਕਰ ਦਿੱਤਾ ਲਹੂ ਲੁਹਾਨ। ਪੂਰਾ ਇਲਾਕਾ ਬਣ ਗਿਆ ਜੰਗ ਦਾ ਮੈਦਾਨ, ਵੀਡੀਓ ਹੋ ਗਈ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਦੋਵੇਂ ਧਿਰਾਂ ਦੇ ਨੌਜਵਾਨ ਤੇ ਮਹਿਲਾਵਾਂ ਦਿਖਾਈ ਦੇ ਰਹੀਆਂ ਨੇ। ਹੱਥਾਂ 'ਚ ਗੰਡਾਸੇ, ਇੱਟਾਂ, ਰੋੜੇ, ਕਿਰਪਾਨਾਂ ਫੜੀਆਂ ਹੋਈਆਂ ਨੇ। ਪਹਿਲਾਂ ਦੋਵੇਂ ਧਿਰਾਂ ਵਿਚਾਲੇ ਮਾਮੂਲੀ ਬਹਿਸਬਾਜ਼ੀ ਹੁੰਦੀ ਹੈ, ਤਕਰਾਰ ਹੁੰਦੀ ਹੈ। ਦੇਖਦੇ ਹੀ ਦੇਖਦੇ ਦੋਵੇਂ ਧਿਰਾਂ ਵਿਚਾਲੇ ਇਹ ਤਕਰਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਦੋਵੇਂ ਧਿਰਾਂ ਇੱਕ ਦੂਜੇ ਦੇ ਖੂਨ ਦੀਆਂ ਪਿਆਸੀਆਂ ਹੋ ਜਾਂਦੀਆਂ ਨੇ। ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਗੰਡਾਸੇ, ਕਿਰਪਾਨਾਂ ਤੇ ਹੋਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਪੂਰਾ ਇਲਾਕਾ ਜੰਗ ਦਾ ਮੈਦਾਨ ਬਣ ਗਿਆ। ਕਰੀਬ 35-40 ਲੋਕ ਦੱਸੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਇੱਕ ਦੂਜੇ ਦੀ ਬੁਰੇ ਤਰੀਕੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਵੱਢ ਟੁੱਕ ਕੀਤੀ ਗਈ ਹੈ। ਵਾਰਦਾਤ ਨੂੰ ਲੈ ਕੇ ਪੂਰੇ ਇਲਾਕੇ 'ਚ ਚੀਕ ਚਿਹਾੜਾ ਮਚ ਗਿਆ। ਵੱਡੀ ਗਿਣਤੀ 'ਚ ਲੋਕ ਇਸ ਝੜਪ 'ਚ ਜ਼ਖਮੀ ਹੋਏ ਵੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ 20 ਤੋਂ 22 ਲੋਕ ਇਸ ਝੜਪ 'ਚ ਜ਼ਖਮੀ ਹੋਏ ਨੇ। ਕਿਸੇ ਦਾ ਸਿਰ ਪਾਟਿਆ ਹੋਇਆ, ਕਿਸੇ ਦੇ ਸਰੀਰ ਦੀ ਵੱਢ ਟੁੱਕ ਹੋਈ ਪਈ ਹੈ। ਸਾਰੇ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਆਖਰ ਝੜਪ ਕਿਉਂ ਹੋਈ, ਕਿਉਂ ਦੋਵੇਂ ਧਿਰਾਂ ਇੱਕ ਦੂਜੇ ਦੀ ਜਾਨ ਦੀਆਂ ਦੁਸ਼ਮਣ ਬਣ ਗਈਆਂ, ਇਸ ਨੂੰ ਲੈ ਕੇ ਹੈਰਾਨ ਕਰਦੀ ਗੱਲ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਗਲੀ ਬਣਾਉਣ ਨੂੰ ਲੈ ਕੇ ਦੋਵੇਂ ਧਿਰਾਂ ਵਿਚਾਲੇ ਤਕਰਾਰ ਹੋਈ ਸੀ, ਜੋ ਖੂਨੀ ਝੜਪ 'ਚ ਤਬਦੀਲ ਹੋ ਗਈ। ਇਸ ਝੜਪ ਨੂੰ ਲੈ ਕੇ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਪੁਲਿਸ ਤੋਂ ਕੀਤੀ ਜਾ ਰਹੀ ਹੈ।
ਮਾਮਲਾ ਐਵੇਂ ਸੀ, 30-35 ਬੰਦੇ ਸੀ, ਮੈਨੂੰ ਇਕੱਲੇ ਨੂੰ ਉਹਨਾਂ ਨੇ ਘੇਰਿਆ ਜੀ ਤੇ ਇੱਕ ਜੋਨੀ ਦਾ ਸਾਲਾ ਸੀ ਮੇਰੇ ਨਾਲ ਸੀ ਉਹ ਜੀ। ਉਹਨਾਂ ਕੋਲ ਗੰਡਾਸੀਆਂ, ਕਿਰਪਾਨਾਂ ਸੀ ਜੀ। ਅਸੀਂ ਮੂਹਰੇ ਮੂਹਰੇ ਭੱਜੇ ਆ ਜੀ, ਮਾਛੋ ਰੋਡ ਨੂੰ ਭੱਜੇ ਹਾਂ ਅਸੀਂ ਜੀ।
ਅਸੀਂ ਉਹਨਾਂ ਤੋਂ ਭੱਜ ਕੇ ਅਸੀਂ ਇੱਥੇ ਆਏ ਹਾਂ ਜੀ ਆਪਣੀ ਕਰਿਆਨਾ ਸਟੋਰ ਵਿੱਕੀ ਦੀ ਦੁਕਾਨ ਤੇ ਜੀ। ਉਹਨਾਂ ਨੇ ਸਾਡੇ ਉੱਤੇ ਹਮਲਾ ਕਰਿਆ ਜੀ। ਉਹਨਾਂ ਕੋਲ ਕਿਰਪਾਨਾਂ, ਗੰਡਾਸੀਆਂ ਸੀਗੀਆਂ ਜੀ। ਉਦੋਂ ਮੇਰਾ ਭਰਾ ਜੋਨੀ ਆ ਰਿਹਾ ਸੀ ਜੀ, ਮੇਰੀ ਮੰਮੀ ਹੋਣੀ ਸਾਰੇ ਆ ਰਹੇ ਸੀ ਜੀ ਸਾਨੂੰ ਲੈਣ, ਵੀ ਲੜਾਈ ਹੋ ਗਈ, ਉਹ ਜੋ ਝਗੜਾ ਹੋ ਗਿਆ ਜੀ ਤੇ ਮੇਰੇ ਭਾਈ ਤੇ ਵੀ ਉਹਨਾਂ ਨੇ ਹਮਲਾ ਕਰਿਆ ਜੀ। ਗੰਡਾਸੀਆਂ, ਕਿਰਪਾਨਾਂ ਮੇਰੇ ਭਾਈ ਦੇ ਵੀ ਮਾਰੀਆਂ ਤੇ ਮੇਰੀ ਮੰਮੀ ਦੇ ਵੀ ਮਾਰੀਆਂ ਉਹਨਾਂ ਨੇ।
ਇਹਦਾ ਮਾਮਲਾ ਕੁਛ ਨਹੀਂ, ਮੇਰੇ ਸਾਲੇ ਉਹਨਾਂ ਨੇ ਮੇਰੇ ਭਾਈ ਭੂਈ ਸੀ ਇੱਥੇ ਜੀ, ਵੀ ਇਹ ਜਣੇ ਘੁੰਮਣ ਫਿਰਨ ਗਏ ਸੀ, ਵੀ ਕੋਈ ਗੱਲਬਾਤ ਨਹੀਂ ਹੋਈ ਸੀ ਇਹਨਾਂ ਤੇ, ਵੀ ਇਹਨਾਂ ਤੇ ਐਕਸ਼ਨ ਪਾਇਆ ਵੀ ਉਹ ਪਹਿਲੇ ਇਹਦੀ ਕਿਹੜੇ ਸੀ ਜੀ, ਅੱਖ ਇਹਨਾਂ ਦੇ ਪਹਿਲੇ ਸੀ ਤੇ ਇਹਨਾਂ ਨੂੰ ਕੇਲੇ ਵੀ ਕਿਰਪਾਨਾਂ ਕੁਰਪਾਨਾਂ ਨਾਲ, ਗੰਡਾਸੀਆਂ ਨਾਲ ਵੱਢਿਆ ਇਹਨਾਂ ਨੂੰ। ਜਦ ਅਸੀਂ ਮੌਜੂਦਾ ਦੇ ਗਏ ਜੀ, ਉਹ ਪਹਿਲੇ ਬੰਦੇ ਇਹਨਾਂ ਨੂੰ ਲੱਗੇ ਪਏ ਸੀ। ਮੇਰੇ ਚਾਚੇ ਤਾਇਆਂ ਨੂੰ, ਮੇਰੀ ਮੰਮੀ ਨੂੰ, ਡੈਡੀ ਨੂੰ ਲੈ ਕੇ ਗਿਆ ਜੀ। ਫਿਰ ਸਾਨੂੰ ਵੀ ਅਸੀਂ ਹਟਾਉਣ ਲੱਗੇ, ਸਾਨੂੰ ਸਿੱਧੀ ਕਿਰਪਾਨਾਂ, ਸਿੱਧੀ ਗੰਡਾਸੀ ਨਾਲ ਵੱਢੇ ਜੀ। ਤੇ ਉਹਨਾਂ ਨੇ ਪੈਪ ਰਾੜਾ ਸੀ ਉਹਨਾਂ ਕੋਲ, ਕਾਫੀ ਬੰਦੇ, 30 35 ਬੰਦੇ ਸੀ ਜੀ। ਅਸੀਂ ਇਹੀ ਚਾਹੁੰਦੇ ਜੀ ਵੀ ਸਾਡੀ ਪੂਰੀ ਮਦਦ ਕੀਤੀ ਜਾਵੇ। ਫੱਟੜ ਸਾਡੇ 10 ਬੰਦੇ ਜੀ, ਉਹ ਵੀ ਹਟਾਉਣ ਗਏ ਸੀ, ਇੱਕੋ ਹੀ ਘਰ ਦੇ ਮੈਂਬਰ, ਚਾਚੇ ਨੇ ਮੇਰੀ ਜੀ ਤੇ ਦੋ, ਇੱਕ ਮੇਰੀ ਚਾਚੀ ਹੈ ਜੀ ਤੇ ਇੱਕ ਦੂਜੀ ਮੇਰੀ ਮੰਮੀ ਹੈ ਜੀ। ਉਹਨਾਂ ਤੇ ਵੀ ਵਾਰਦਾਤ ਕਰੀ ਹੈ, ਜਨਾਨੀਆਂ ਤੇ ਵੀ ਕਰੀ ਇਹਨਾਂ ਨੇ।
ਖੂਨੀ ਝੜਪ ਦੀਆਂ ਇਹ ਰੌਂਗਟੇ ਖੜੇ ਕਰਦੀਆਂ ਤਸਵੀਰਾਂ ਸਮਰਾਲਾ ਤੋਂ ਸਾਹਮਣੇ ਆਈਆਂ ਨੇ। ਇਲਾਕੇ ਦੇ ਵਾਰਡ ਨੰਬਰ 1 'ਚ ਇਹ ਖੂਨੀ ਝੜਪ ਹੋਈ ਦੱਸੀ ਜਾ ਰਹੀ ਹੈ। ਆਖਰ ਇਸ ਝੜਪ ਨੂੰ ਲੈ ਕੇ ਪੁਲਿਸ ਵੱਲੋਂ ਕੀ ਐਕਸ਼ਨ ਕੀਤਾ ਗਿਆ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਗਲੀ ਬਣਨ ਦੇ ਸੰਬੰਧ ਦੇ ਵਿੱਚ ਲੜਾਈ ਹੋਈ ਸੀਗੀ ਤੇ ਅਸੀਂ ਜੋਨੀ ਪੁੱਤਰ ਛਲੀਆ ਵਾਸੀ ਵਾਰਡ ਨੰਬਰ 1 ਅੰਬੇਡਕਰ ਕਲੋਨੀ ਦੇ ਬਿਆਨਾਂ ਤੇ 11 ਬੰਦੇ ਬਾਈ ਨੇਮ ਤੇ 10-12 ਬੰਦੇ ਜਿਹੜੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ। ਤੇ ਨੈਕਸਟ ਡੇ ਕ੍ਰਾਸ ਹੋਇਆ ਜੀ ਮੱਖਣ ਸਿੰਘ ਦੇ ਬਿਆਨਾਂ ਤੇ, ਉਹਦੇ 'ਚ 12 ਬੰਦੇ ਬਾਈ ਨੇਮ ਤੇ 5-6 ਬੰਦੇ ਨਾਮਲੂਮ ਵਿਅਕਤੀਆਂ ਤੇ ਪਰਚਾ ਦਰਜ ਹੋਇਆ। ਦੋਨਾਂ ਦੇ ਸੱਟਾਂ ਸ਼ਾਰਪ ਨੇ, ਫਿਲਹਾਲ ਹਲੇ ਜੇਰੇ ਇਲਾਜ ਨੇ। ਇਹ ਇਹਨਾਂ ਦੇ ਜਿਹੜੇ ਗਲੀ ਬਣਨ ਦੇ ਕਿਸੇ ਗਲੀ ਬਣਨ ਦੇ ਤੇ ਸੰਬੰਧ ਦੇ ਵਿੱਚ ਲੜਾਈ ਹੋਈ।
ਵਾਕਈ ਹੀ ਇਹ ਤਸਵੀਰਾਂ ਹੋਸ਼ ਉਡਾ ਦੇਣ ਵਾਲੀਆਂ, ਹਿਲਾ ਕੇ ਰੱਖ ਦੇਣ ਵਾਲੀਆਂ ਨੇ। ਇਸ ਝੜਪ ਨੂੰ ਲੈ ਕੇ ਸਭ ਤੋਂ ਹੈਰਾਨ ਕਰਦੀ ਜੋ ਗੱਲ ਸਾਹਮਣੇ ਆਈ ਹੈ ਕਿ ਗਲੀ ਬਣਾਉਣ ਨੂੰ ਲੈ ਕੇ ਇੱਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋਵੇਂ ਧਿਰਾਂ ਵਿਚਾਲੇ ਇਹ ਝੜਪ ਹੋਈ ਸੀ, ਜਿਸ ਤੋਂ ਬਾਅਦ ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਮਹਿਲਾਵਾਂ ਵੱਲੋਂ ਵੀ ਇੱਕ ਦੂਜੇ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ। ਇੱਥੇ ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਮਾਮੂਲੀ ਵਿਵਾਦ ਨੂੰ ਪਿਆਰ ਨਾਲ ਬੈਠ ਕੇ ਖਤਮ ਕੀਤਾ ਜਾ ਸਕਦਾ ਸੀ। ਇਹਨਾਂ ਤਸਵੀਰਾਂ ਨੇ ਇੱਕ ਵਾਰ ਮੁੜ ਸਾਬਿਤ ਕਰ ਦਿੱਤਾ ਹੈ ਕਿ ਅੱਜ ਦੇ ਸਮੇਂ 'ਚ ਲੋਕਾਂ 'ਚ ਸਹਿਣਸ਼ੀਲਤਾ ਖਤਮ ਹੋ ਚੁੱਕੀ ਹੈ, ਮਰ ਚੁੱਕੀ ਹੈ, ਜਿਸ ਕਰਕੇ ਮਾਮੂਲੀ ਗੱਲਾਂ ਨੂੰ ਲੈ ਕੇ ਲੋਕ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਰਹੇ ਨੇ। Jagbani ਟੀਵੀ ਲਈ ਮਨੀਸ਼ ਸਚਦੇਵਾ ਤੇ ਪਰਮਿੰਦਰ ਵਰਮਾ ਦੀ ਰਿਪੋਰਟ।